ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ 50 42 ਦੀ ਇਸ ਵਾਰ ਆ ਗਈ ਹੈ ਡਿਊਟੀ ਰੂਟਾਵੇਟਰ ਤੇ, 8 ਫੁੱਟੇ ਤੇ। ਤੇ ਵੱਡੇ ਨੂੰ ਵਿਹਲ ਮਿਲ ਗਿਆ ਐਤਕੀਂ ਜਾਣੀ ਕੱਦੂ ਤੋਂ, ਤੇ ਅੱਗੇ ਇਹਦੀ ਵਾਰੀ ਹੁੰਦੀ ਆ। ਤੇ ਇਹ ਹੁਣ ਜਨਰੇਟਰ ਤੇ ਲਾਉਣ ਲੱਗਿਆ, ਅੱਜ ਪਹਿਲਾ ਦਿਨ ਹੀ ਆ ਜਨਰੇਟਰ ਤੇ। ਤੇ ਝੋਨਾ ਲੱਗ ਗਿਆ ਆਪਣਾ ਤਕਰੀਬਨ 6-7 ਕਿੱਲੇ, ਜਾਣੀ 8 ਕਿੱਲੇ ਲੱਗ ਹੀ ਗਏ ਆ। ਤੇ ਕੱਦੂ ਮੂਹਰੇ ਆ ਹੋਰ ਵੀ ਹਜੇ। ਤੇ ਆਹ ਕਿੱਲੇ 'ਚ ਪਾਉਣਾ ਪਾਣੀ ਘੰਟਾ ਕੁ, ਕਿਉਂਕਿ ਕਿਆਰਾ ਸਾਜਰੇ ਦਾ ਭਰਿਆ ਹੋਇਆ 5 ਵਜੇ ਦਾ, ਤੇ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਪਿੰਡੋਂ, ਤੇ ਰੋਟੀ ਖਾਣ ਲੱਗੇ ਸੀਗੇ, ਤੇ ਘੰਟਾ ਕੁ ਜਨਰੇਟਰ ਲੱਗਿਆ ਲਾਉਣ। ਤੇ ਮੋਟਰ ਹੈਗੀ ਆਪਣੀ 20 ਦੀ ਇਹ। ਤੇ ਬਾਕੀ ਹਜੇ ਚੱਲੀ ਜਾਂਦਾ, ਲਾਈਟ ਪੱਖੋਂ ਵੀ ਸਹੀ ਆ ਟਾਈਮ। ਤੇ ਬਾਕੀ ਜਿਹੜਾ ਆਪਣਾ ਇੱਥੋਂ ਵਾਲਾ ਗੇੜ ਆ, ਨਿਕਲ ਜਾਊਗਾ। ਤੇ ਪਿੰਡ ਹਜੇ ਪਨੀਰੀ ਛੋਟੀ ਆ, ਉਹ 2-3 ਤਰੀਕ ਤਾਈਂ ਮੈਨੂੰ ਲੱਗਦਾ ਆਊਗਾ ਗੇੜ ਜਿਹਾ ਆਪਣਾ। ਤੇ ਮੱਕੀ ਆਪਣੀ 4 ਤਰੀਕ ਕਹੀ ਹੋਈ ਆ, ਪਰ ਹਜੇ ਹਰੇਵਾਈ ਮਾਰਦੀ ਆ, ਹੋ ਸਕਦਾ ਵੀ ਤਰੀਕ ਗਾਂਹ ਨਾ ਕਰਨੀ ਪੈ ਜੇ। ਪਰ ਪਰਦੇ ਜੇ ਚਿੱਟੇ ਹੋਣ ਲੱਗ ਗਏ ਮੱਕੀ ਦੇ, ਤੇ ਟਾਂਡੇ 'ਚ ਹਜੇ ਤੇ ਉਹ ਹੈਗਾ ਪੂਰਾ। ਤੇ ਬਾਕੀ ਆਹ ਜਿਹੜੇ 5 ਕਿੱਲੇ ਆ, ਲਾਈਨ ਔਰਲੀ ਸੁਹਾਗੀ ਪਈ ਆ ਇਹ ਸਿਰੇ ਤੱਕ ਪੁਦੀਨੇ ਵਾਲੀ, ਤੇ ਇਹਨੂੰ ਸੁੱਕੇ ਨੂੰ ਬੀਜਣਾ, ਮਤਲਬ ਇਦਾਂ ਹੀ ਪਾਣੀ ਛੱਡ ਕੇ ਬਸ, ਇਹ 'ਚ ਕੋਈ ਕੱਦੂ ਕੁੱਦੂ ਨਹੀਂ ਕਰਨਾ। ਜਿਵੇਂ ਪਿਛਲੇ ਸਾਲ ਪਰਲੇ 5 ਕਿੱਲੇ ਲਾਏ ਸੀ, ਤੇ ਲਾਉਣੇ ਪਰਲੇ ਵੀ ਸੀਗੀ ਜਿਹੜੀ ਲਾਈਨ ਸੀ 5 ਕਿੱਲਿਆਂ ਦੀ, ਤੇ 5.5 ਕਿੱਲਿਆਂ ਦੀ ਤਕਰੀਬਨ ਬਣ ਜਾਂਦਾ ਉਹ ਗੇੜ ਜਿਹਾ। ਤੇ ਪਰ ਉਹ ਸਿਰਿਆਂ ਤੋਂ ਬਾਹਲੀ ਡੂੰਘੀ ਨਹੀਂ ਵਾਹੀ ਗਈ ਹਲਾਂ ਨਾਲ, ਤਸੱਲੀ ਜਿਹੀ ਨਹੀਂ ਹੋਈ ਸੀ, ਤਾਂ ਕਰਕੇ ਫਿਰ ਉਹਨੂੰ ਛੱਡਤਾ ਵੀ ਉਹਦਾ ਰੂਟਾਵੇਟਰ ਨਾਲ ਕੱਦੂ ਕਰਤਾ। ਤੇ ਇਹਦੀ ਤਸੱਲੀ ਹੋਈ ਹੋਈ ਆ ਵਾਹੁਣ ਵੱਲੋਂ, ਕਿਉਂਕਿ ਜਦੋਂ ਆਪਾਂ ਸੁੱਕਾ ਕੱਦੂ ਕਹਿ ਦਿੰਦੇ ਆ, ਜਿਵੇਂ ਆਪਾਂ ਕਹਿੰਦੇ ਸੁੱਕੇ 'ਚ ਹੀ ਲਾਉਣਾ ਝੋਨਾ, ਇਦਾਂ ਹੀ ਪਾਣੀ ਛੱਡ ਕੇ ਖੇਤ 'ਚ, ਤੇ ਉਦੋਂ ਫਿਰ ਪੈਲੀ ਚਾਰੇ ਪਾਸੇ ਇੱਕੋ ਜਿਹੀ ਵਾਹੀ ਹੋਈ ਹੋਣੀ ਚਾਹੀਦੀ ਆਪਣੀ। ਤੇ ਫਿਰ ਪੂਰਾ ਜਾਣੀ ਪਾਣੀ ਤੇ ਰਹਿੰਦਾ ਵੀ ਜੇ ਹੋਸੀ ਵਾਹੀਏ ਫਿਰ ਪਾਣੀ ਨਹੀਂ ਖੜਦਾ, ਤੇ ਬਾਕੀ ਝੋਨੇ ਦੇ ਡਾਲ ਜੇ ਲੱਗਣੇ ਨਹੀਂ ਪੂਰੇ, ਜੜ ਜਿਹੜੀ ਆ ਤਰ ਜੂਗੀ, ਤਾਂ ਕਰਕੇ ਇਹਦੀ ਤਸੱਲੀ ਨਹੀਂ ਸੀ ਪਰਲੇ ਖੇਤ ਦੀ। ਤੇ ਬਾਕੀ ਇਹਦੀ ਤਸੱਲੀ ਆ, ਇਹ 5 ਕਿੱਲੇ ਲਾਵਾਂਗੇ। ਪਿਛਲੇ ਸਾਲ ਕੋਈ ਝਾੜ 'ਚ ਫਰਕ ਨਹੀਂ ਪਿਆ ਸੀਗਾ ਬਿਨਾਂ ਕੱਦੂ ਵਾਲੇ ਦਾ ਤੇ ਕੱਦੂ ਵਾਲੇ ਦਾ, ਓਨਾ ਹੀ ਝਾੜ ਹੋਇਆ, ਸੇਮ ਬੂਝਾ ਸੀਗਾ, ਜਿਵੇਂ ਕਹਿ ਲਈਏ ਪੂਛਾ ਝੋਨਾ ਸੀਗਾ। ਤੇ ਲੱਗਿਆ ਹੁਣ ਜਨਰੇਟਰ ਲਾਉਣ ਘੰਟਾ ਕੁ। ਚਲਾਉਣ ਲੱਗੇ ਤੇ ਅਲਾਈਨਮੈਂਟ ਇਹਦੀ ਹਿੱਲ ਗਈ, ਪੁਲੀਆਂ ਦੂਜੇ ਪਾਈਆਂ ਹੋਈਆਂ ਬੈਲਟਾਂ ਨਵੀਆਂ। ਢਿੱਲੇ ਸੀ ਮਾੜੇ ਮਾੜੇ ਤੇਰੇ ਇਹ। ਊਂ ਤਾਂ ਮੂੰਹ ਤਾਂ ਲੱਗਿਆ ਹੋਇਆ, ਪਰ ਪਤਾ ਨਹੀਂ ਕਿਵੇਂ ਪਿੱਛੇ ਚਲੀ ਗਈ ਪੁਲੀ। ਹਿਸਾਬ ਨਾਲ ਇਹ ਤੜਕ ਵੀ ਜਾਂਦੀ ਹੁੰਦੀ ਐ ਇਹ। ਐਵੇਂ ਹੁੰਦਾ ਭਰਤਾ ਜਿਹਾ ਇਹ।
ਨਿਕਾਲੋ ਤਾਂ।
ਚੱਲ। ਘੁੰਮਿਆ ਮਾੜਾ ਮਾੜਾ?
ਮਾੜਾ ਮਾੜਾ, ਦੋ ਘੁੰਮਿਆ, ਤੀਜਾ ਨਹੀਂ।
ਇੱਕ ਚ ਪਾਓ।
ਚਲੋ ایہناں دا ہو جو ਸੈੱਟ ਮਾੜਾ جیہا۔ ਚੱਲ ਥੱਲੇ والے ਚ ਪਾ۔ ਫੇਰ ਵੀ ਖਿਆਲ ਰੱਖਿਓ ਇਹਦਾ، ਪਰ ਉਹ ਮੂੰਹ ਲੱਗਿਆ ਹੋਇਆ ਵਾ। ਨਹੀਂ ਤਾਂ ਫਿਰ ਸੈਮਜ ਹੀ ਦੇਣੀ ਪਊ ਕੋਈ ਵਿੱਚ ਕੱਟ ਕੇ। ਪਰ ਅੱਗੇ ਤਾਂ ਹਿੱਲੇ ਨਾ। ਆਹੋ ਫਿਰ, ਪਰ ਉਹ ਤਾਂ ਅੱਗੇ ਤਾਂ ਚੱਲੀ ਗਿਆ ਆਪਣਾ ਸੈੱਟ, ਇੱਥੇ ਹੀ ਚੱਲਿਆ ਆਇਆ ਤਾਂ ਹੁਣ ਤੱਕ, ਕਈ ਸਾਲ ਤਾਂ ਹੋ ਗਏ ਚੱਲਦੇ ਨੂੰ। ਉਹਦਾ ਉਦਣ ਬੈਲਟਾਂ ਪਾਈਆਂ ਕਰਕੇ ਹੋ ਗਿਆ ਉਰੇ ਪਰੇ।
ऊपर का मिलेगा।
ਮੂੰਹ ਤਾਂ ਲੱਗੇ ਹੋਏ ਨਾਲ। ਰੇਤ ਘੱਟ ਆ।
ਮੈਂ ਕਿਹਾ ਖਰਾਬ ਹੋ ਗਈ ਵਿੱਚ।
ਨਹੀਂ ਨਹੀਂ, ਉਹ ਨਹੀਂ ਕੋਈ ਚੱਕਰ, ਉਹ ਤਾਂ ਸਾਰੇ ਤੁਰੇ ਫਿਰਦੇ ਆ। ਆ ਗਏ ਇੱਧਰ ਕੈਮ ਵਾਲੇ, ਤੇ ਕੈਮ ਵਾਲੇ ਵੀ ਭਰ ਲਿਆ ਜਨਰੇਟਰ ਲਾ ਕੇ, ਤੇ ਇੱਧਰ ਵੀ ਲਾਉਣਾ ਪਿਆ ਥੋੜ੍ਹਾ ਜਿਹਾ ਟਾਈਮ, ਤੇ ਲਾਈਟ ਕਰਦੇ ਆ ਖਰਾਬ ਹੁਣ। 4 ਕੁ ਘੰਟੇ ਹੀ ਆਈ ਆ ਇੱਧਰ ਵੀ, ਤੇ ਇੱਧਰ 4 ਘੰਟੇ ਜਾਣੀ ਲਾਏ ਤੋਂ ਭਰਿਆ ਨਹੀਂ ਗਾ ਖੇਤ ਆਪਣਾ। ਤੇ ਹੁਣ ਸਵਾ ਕੁ ਘੰਟਾ ਤਕਰੀਬਨ ਹੋ ਗਿਆ ਜਨਰੇਟਰ ਚੱਲਦੇ ਨੂੰ, ਤੇ ਪਾਣੀ ਹੋ ਗਿਆ ਪੂਰਾ ਕੱਦੂ ਵਾਲਾ, ਤੇ ਟਰੈਕਟਰ ਤੁਰਿਆ ਆਉਂਦਾ ਵਾ। ਜਦੋਂ ਨਵਾਂ ਕੱਦੂ ਕਰਦੇ ਆ ਨਾ, ਉਦੋਂ ਟਰੈਕਟਰ ਸਲਿੱਪ ਨਹੀਂ ਮਾਰਦਾ। ਜਿਵੇਂ ਇੱਕ ਦਿਨ ਪਹਿਲਾਂ ਗਿੱਲਾ ਕਰ ਲਈਏ, ਦੁਬਾਰਾ ਭਰਦੇ ਆ ਪਾਣੀ, ਤੇ ਉਹ 'ਚ ਫਿਰ ਸਲਿੱਪ ਮਾਰਨ ਲੱਗ ਜਾਂਦਾ, ਟਰੈਕਟਰ ਤੁਰਦਾ ਨਹੀਂ ਗਾ। ਤੇ ਦੂਜੇ 'ਚ ਹੁਣ 8 ਫੁੱਟੇ ਰੂਟਾਵੇਟਰ ਤੇ ਖਿੱਚੀ ਆਉਂਦਾ ਕੰਮ ਪੂਰਾ। ਤੇ ਕੱਦੂ ਕੁੱਦੂ ਨੂੰ ਨਹੀਂ ਬਾਹਲਾ ਟਾਈਮ ਲੱਗਦਾ ਰੂਟਾਵੇਟਰ ਨਾਲ, ਜਾਣੀ ਜਾਨ ਸੌਖੀ ਹੈ ਜਦੋਂ ਦੇ ਰੂਟਾਵੇਟਰ ਆਏ ਆ।
ਤੇ ਬਾਕੀ ਇਹ ਡਾਕਰ ਪੈਲੀ ਆ ਤੇ ਇਹ 'ਚ 7-8 ਦਿਨ, ਭਲਾਂ ਦੀ 10 ਦਿਨ ਪਿਆ ਰਵੇ ਕੱਦੂ ਤੇ ਵੈਸੇ ਨਹੀਂ ਜੰਮਦਾ ਇਹਦੇ ਵਿੱਚ। ਤੇ ਰੇਤਲੀ ਪੈਲੀ 'ਚ ਥੋੜ੍ਹਾ ਜਿਹਾ ਚੱਕਰ ਪੈਂਦਾ, ਪਰ ਜੇ ਰੂਟਾਵੇਟਰ ਨਾਲ ਵਾਹੀ ਹੋਵੇ ਰੇਤੇ ਵਾਲੇ 'ਚ ਵੀ, ਖੇਤ 'ਚ ਵੀ, ਤੇ ਉਹ 'ਚ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਆਪਣੇ ਜਿਵੇਂ ਦੂਜਾ ਖੇਤ ਆ ਉੱਧਰ ਰੇਸਲਾ ਵਾ ਉਹ ਥੋੜ੍ਹਾ ਜਿਹਾ, ਪਰ ਰੂਟਾਵੇਟਰ ਨਾਲ ਫਿਰ ਵੀ 2-3 ਦਿਨ ਕੱਦੂ ਨੂੰ ਕੁਛ ਨਹੀਂ ਹੁੰਦਾ ਉਹਨੂੰ। ਤੇ ਹਲਾਂ ਨਾਲ ਅੱਗੇ ਜੰਮ ਜਾਂਦਾ ਸੀਗਾ, ਜਿਵੇਂ ਸਵੇਰ ਦਾ ਕੀਤਾ, ਜੇ ਦੂਜੇ ਦਿਨ ਰਹਿ ਜਾਵੇ ਵਿੱਚ ਲਾਉਣ ਨੂੰ ਤੇ ਪ੍ਰੋਬਲਮ ਆ ਜਾਂਦੀ ਸੀ ਉਦੋਂ। ਤੇ ਬਾਕੀ ਮੱਕੀ ਦੇਖ ਸਕਦੇ ਆ, ਤੇ ਪਾਣੀ ਲੱਗੇ ਨੂੰ ਇਹਨੂੰ 10 ਦਿਨ ਹੋਣ ਵਾਲੇ ਆ, ਜਾਣੀ 9 ਦਿਨ ਹੋ ਹੀ ਗਏ ਆ ਤਕਰੀਬਨ। ਤੇ ਮੱਕੀ ਕੱਚ ਵਾਂਗੂ ਪਈ ਆ ਹਜੇ। ਤੇ ਪਾਣੀ ਵੀ ਥੱਲਿਓਂ ਮਤਲਬ ਮੰਗਦੀ ਨਹੀਂ ਗੀ, ਮਤਲਬ ਮੁੜਦੀ ਨਹੀਂ ਹੁਣ, ਲੋ ਨਹੀਂ ਚੱਲਦੀ ਕਰਕੇ ਨਾ, ਹੁੰਮਸ ਵਾਲਾ ਟਾਈਮ ਜਿਹਾ ਆ ਗਿਆ। ਤੇ ਮੱਕੀ ਸੁੱਕਦੀ ਵੀ ਹੈ ਨਹੀਂ ਹੁਣ ਉਸ ਹਿਸਾਬ ਨਾਲ। ਤੇ ਥੱਲਿਓਂ ਪਾਣੀ ਲੱਗਿਆ ਹੋਇਆ ਜਿਹੜਾ, ਜਾਣੀ ਉਹਨੂੰ 8-9 ਦਿਨ ਹੋ ਹੀ ਗਏ ਆ, ਤੇ ਮੁੜਦੀ ਵੀ ਹੈ ਨਹੀਂ ਗੀ, ਤੇ ਵੱਢਣੀ ਵੀ ਇਹ ਦੇਖਦੇ ਆ, ਤੇ ਉਹ ਨਹੀਂ ਛੱਡਦੀ। ਤੇ ਆਪਣਾ ਝਾੜ ਦੇਖਾਂਗੇ ਕਿਵੇਂ ਨਿਕਲਦਾ ਆਉਣ ਵਾਲੇ ਟਾਈਮ 'ਚ। ਵੈਸੇ ਆਮ 25 ਤੋਂ 35 ਆਪਣੇ ਏਰੀਏ 'ਚ ਦੱਸ ਰਹੇ ਆ ਝਾੜ ਮੱਕੀ ਦਾ, ਤੇ ਆਪਣੀ ਉਮੀਦ ਜਾਣੀ ਉੱਪਰ ਆ ਇੱਦੋਂ। ਤੇ ਖੇਤ ਜਾਣੀ ਤੇ ਉਹ ਨਹੀਂ ਛੱਡ ਰਿਹਾ, ਤੇ ਮੱਕੀ ਹਰੀ ਪਈ ਆ ਪੂਰੀ। ਤੇ ਇੱਧਰ ਪਨੀਰੀ ਆਪਾਂ ਲਾਈ ਸੀ ਜਿਹੜੀ ਹਰੀ ਹੋ ਗਈ ਆ ਉਹ ਮੱਕੀ ਵਾਲੇ ਦੀ। ਤੇ ਇੱਕ ਗੇੜਾ ਥੋੜ੍ਹਾ ਜਿਹਾ ਮੈਂ ਨੱਪ ਕੇ ਲਾਇਆ ਸੀਗਾ ਮੂੰਗੀ ਦਾ, ਨਾਲ ਨਾਲ ਗੇੜਾ ਜਿਹਾ ਸੀਗਾ ਆਪਣਾ ਥੋੜ੍ਹਾ ਜਿਵੇਂ ਕੈੜਾ ਹੁੰਦਾ ਨਾ, ਪਹਿਲਾ ਗੇੜਾ ਵੱਟ ਦੇ ਨਾਲ, ਤਾਂ ਕਰਕੇ ਥੋੜ੍ਹਾ ਜਿਹਾ ਨੱਪ ਕੇ ਲਾਇਆ ਰੂਟਾਵੇਟਰ।